Toronto police ਨੇ ਛਾਪੇਮਾਰੀ ਦੌਰਾਨ ਅੰਦਾਜ਼ਨ ਪੰਜ ਮਿਲੀਅਨ ਡਾਲਰ ਦੀਆਂ ਚੋਰੀ ਹੋਈਆਂ ਘੜੀਆਂ ਬਰਾਮਦ ਕਰਨ ਤੋਂ ਬਾਅਦ ਦੋ ਵਿਅਕਤੀਆਂ ਨੂੰ ਚਾਰਜ ਕੀਤਾ ਹੈ। ਸੋਮਵਾਰ ਤੱਕ ਤੀਹ ਅਕਤੂਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਸਾਢੇ ਚਾਰ ਵਜੇ ਪੁਲਿਸ ਨੂੰ ਸਪੈਡੀਨਾ ਐਵੇਨਿਊ ਅਤੇ ਐਡੀਲੇਡ ਸਟਰੀਟ ਦੇ ਨੇੜੇ ਇੱਕ ਡਕੈਤੀ ਬਾਰੇ ਜਾਣਕਾਰੀ ਮਿਲੀ ਸੀ। ਜਾਂਚਕਰਤਾਵਾਂ ਨੇ ਦੋਸ਼ ਲਗਾਇਆ ਕਿ ਮਾਸਕ ਪਾਏ ਹੋਏ ਦੋ ਪੁਰਸ਼, ਜਿਨ੍ਹਾਂ ਨੇ ਆਪਣੀ ਪਹਿਚਾਣ ਲੁਕਾਈ ਹੋਈ ਹੈ, ਇੱਕ ਸਟੋਰ ਦੇ ਵਿੱਚ ਦਾਖਲ ਹੋਏ। ਉਹਨਾਂ ਦੱਸਿਆ ਕਿ ਇੱਕ ਆਦਮੀ ਨੇ ਡਿਲੀਵਰੀ ਕਰਨ ਦਾ ਬਹਾਨਾ ਲਗਾ ਕੇ ਦਰਵਾਜ਼ੇ ਦੀ ਘੰਟੀ ਵਜਾਈ ਤੇ ਜਦੋਂ ਪੀੜਤਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਜਾਣ ਲਈ ਕਿਹਾ। ਪੁਲਿਸ ਨੇ ਕਿਹਾ ਕਿ ਸ਼ੱਕੀ ਵਿਅਕਤੀਆਂ ਵਿੱਚੋਂ ਇੱਕ ਨੇ ਫਿਰ ਕਥਿਤ ਤੌਰ ਦੇ ਉੱਤੇ ਇੱਕ ਹੈਂਡ ਬੰਦੂਕ ਨਾਲ ਪੀੜਤਾਂ ਦੇ ਵੱਲ ਇਸ਼ਾਰਾ ਕੀਤਾ, ਜਿਨ੍ਹਾਂ ਨੂੰ ਫਿਰ ਫਰਸ਼ ਤੇ ਸੁੱਟ ਦਿੱਤਾ ਗਿਆ ਤੇ ਉਹਨਾਂ ਦੇ ਹੱਥ ਟੇਪ ਨਾਲ ਬੰਨੇ ਹੋਏ ਸਨ। ਉਹਨਾਂ ਕਿਹਾ ਕਿ ਸ਼ੱਕੀਆਂ ਨੇ ਮੌਕੇ ਤੋਂ ਭੱਜਣ ਤੋਂ ਪਹਿਲਾਂ ਲਗਭਗ ਪੰਜ ਮਿਲੀਅਨ ਡਾਲਰ ਦੀ ਕੀਮਤ ਦੀਆਂ ਘੜੀਆਂ ਕੱਢੀਆਂ। ਪੁਲਿਸ ਨੇ ਇਸ ਘਟਨਾ ਦੇ ਸਬੰਧ ਵਿੱਚ ਇੱਕ ਹੋਰ ਵਿਅਕਤੀ ਦੀ ਪਹਿਚਾਣ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦਸੰਬਰ ਇੱਕੀ ਜੂਨ ਦੋ ਹਜ਼ਾਰ ਤੇਈ ਨੂੰ ਹੋਲਡ ਅਪ ਸਕੁਐਡ ਨੇ ਜਾਂਚ ਦੇ ਸਬੰਧ ਵਿੱਚ ਦੋ ਕ੍ਰਿਮੀਨਲ ਕੋਡ ਸਰਚ ਵਾਰੰਟ ਲਾਗੂ ਕੀਤੇ ਤੇ ਪਹਿਲਾਂ ਤੋਂ ਪਛਾਣੇ ਗਏ ਇੱਕ ਪੁਰਸ਼ ਨੂੰ ਹਿਰਾਸਤ ਵਿੱਚ ਲੈ ਲਿਆ। ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਚੋਰੀ ਕੀਤੀਆਂ ਕੁਝ ਘੜੀਆਂ ਵੀ ਬਰਾਮਦ ਕੀਤੀਆਂ ਨੇ। ਟੋਰਾਂਟੋ ਦੇ ਚੌਂਤੀ ਸਾਲਾ ਡੈਨੀਅਲ ਜ਼ਮੀਲ ਨੇ ਜਿਹੜੀ ਕ੍ਰਾਈਮ ਓਵਰ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੀ ਤਸਕਰੀ, ਅਪਰਾਧ ਦੀ ਆਮਦਨ ਤੋਂ ਵੱਧ ਦਾ ਕਬਜ਼ਾ ਤੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੀ ਤਸਕਰੀ ਦਾ ਦੋਸ਼ ਲਗਾਇਆ। ਉਹ ਫਰਵਰੀ ਵਿੱਚ ਅਦਾਲਤ ਵਿੱਚ ਪੇਸ਼ ਹੋਏ ਸੀ। ਭਾਈ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਵਿੱਚ ਇੱਕ ਹੋਰ ਵਿਅਕਤੀ ਨੂੰ ਓਨਟਾਰੀਓ ਤੋਂ ਗ੍ਰਿਫਤਾਰ ਕੀਤਾ, ਜਿਸ ਦੀ ਪਛਾਣ ਭਾਰਤੀ ਨਾਗਰਿਕ ਬਾਈ ਸਾਲਾ ਅਮਨਦੀਪ ਸਿੰਘ ਵਜੋਂ ਹੋਈ ਹੈ, ਜਿਸ ਨੇ ਬੀਸੀ ਦੇ ਸਿੱਖ ਗੁਰਦੁਆਰਾ ਦੇ ਆਗੂ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰੀ। ਕੈਨੇਡੀਅਨ ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਬਿਸ਼ਨੋਈ ਗੈਂਗ ਉੱਤਰੀ ਭਾਰਤ ਦੇ ਪੰਜਾਬ ਤੇ ਹਰਿਆਣਾ ਰਾਜਾਂ ਦੇ ਕਈ ਅਪਰਾਧਕ ਉਦਮਾਂ ਵਿੱਚੋਂ ਇੱਕ ਹੈ, ਜੋ ਹਾਲ ਹੀ ਦੇ ਸਾਲਾਂ ਵਿੱਚ ਉੱਤਰੀ ਅਮਰੀਕਾ ਦੇ ਵਿੱਚ ਫੈਲ ਗਏ ਨੇ। ਬੇਸ਼ੱਕ ਇਸ ਦੇ ਸੰਸਥਾਪਕ ਲਾਰੈਂਸ ਬਿਸ਼ਨੋਈ ਦੋ ਹਜ਼ਾਰ ਚੌਦਾਂ ਤੋਂ ਭਾਰਤੀ ਜੇਲ੍ਹਾਂ ਦੇ ਵਿੱਚ ਬੰਦ ਹੈ। ਫਿਲਹਾਲ ਬਰੈਂਪਟਨ ਓਨਟਾਰੀਓ ਦੇ ਵਸਨੀਕ ਫਸਟ ਡਿਗਰੀ ਕਤਲ ਦੇ ਸਾਜ਼ਿਸ਼ ਰਚਣ ਦਾ ਉਸ ਤੇ ਦੋਸ਼ ਲਗਾਇਆ ਗਿਆ ਸੀ। ਉਹ ਗੈਰ ਸੰਬੰਧਿਤ ਦੋਸ਼ਾਂ ਦੇ ਤਹਿਤ ਨਵੰਬਰ ਤੋਂ ਹਿਰਾਸਤ ਵਿੱਚ ਹੈ। ਸ਼ਨੀਵਾਰ ਨੂੰ ਓਨਟਾਰੀਓ ਵਿੱਚ ਗ੍ਰਿਫਤਾਰ ਕੀਤੇ ਗਏ ਇੱਕ ਭਾਰਤੀ ਨਾਗਰਿਕ ਕਥਿਤ ਤੌਰ ਤੇ ਦੋ ਬੰਦੂਕਧਾਰੀਆਂ ਵਿੱਚੋਂ ਇੱਕ ਹੈ, ਜਿਨ੍ਹਾਂ ਨੇ ਬੀਸੀ ਸਿੱਖ ਗੁਰਦੁਆਰੇ ਦੇ ਆਗੂ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰੀ। ਬਾਈ ਸਾਲਾਂ ਅਮਨਦੀਪ ਸਿੰਘ ਨਿੱਜਰ ਦੀ ਹੱਤਿਆ ਦਾ ਚੌਥਾ ਸ਼ੱਕੀ ਵਿਅਕਤੀ ਹੈ। ਬਰੈਂਪਟਨ ਓਨਟਾਰੀਓ ਦੇ ਵਸਨੀਕ ਫਸਟ ਡਿਗਰੀ ਕਤਲ ਦੇ ਸਾਜ਼ਿਸ਼ ਰਚਣ ਦਾ ਦੋਸ਼ ਉਸ ਤੇ ਲਗਾਇਆ ਗਿਆ ਹੈ। ਉਹ ਗੈਰ ਸੰਬੰਧਿਤ ਦੋਸ਼ਾਂ ਤਹਿਤ ਨਵੰਬਰ ਤੋਂ ਹਿਰਾਸਤ ਵਿੱਚ ਹੈ। ਮਾਮਲੇ ਤੋਂ ਜਾਣੂ ਇਸ ਸੂਤਰ ਅਨੁਸਾਰ ਸਿੰਘ ਨੂੰ ਹਥਿਆਰਬੰਦ ਵਿਅਕਤੀਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜਿਸ ਨੇ ਨਿੱਜਰ ਤੇ ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਗੋਲੀਬਾਰੀ ਕੀਤੀ, ਜਦੋਂ ਸਰੀ ਬੀਸੀ ਵਿੱਚ ਗੁਰੂ ਨਾਨਕ ਸਿੱਖ ਗੁਰਦੁਆਰੇ ਤੋਂ ਬਾਹਰ ਜਾ ਰਹੇ ਸੀ। ਇਸ ਤੋਂ ਬਾਅਦ ਗੋਲੀਬਾਰੀ ਕਰਨ ਵਾਲੇ ਇੱਕ ਕਾਰ ਵੱਲ ਨੂੰ ਭੱਜਦੇ ਦਿਖਾਈ ਵੀ ਦਿੱਤੇ। ਤਾਜ਼ਾ ਦੋਸ਼ ਤਿੰਨ ਮਈ ਨੂੰ ਕਰਨ ਬਰਾੜ, ਜੋ ਬਾਈ ਸਾਲਾ ਹੈ, ਕਮਲਪ੍ਰੀਤ ਸਿੰਘ ਬਾਈ ਸਾਲਾਂ ਤੇ ਕਰਨਪ੍ਰੀਤ ਸਿੰਘ ਅਠਾਈ ਸਾਲਾਂ ਦੀ ਐਡਮਿੰਟਨ ਵਿੱਚ ਗ੍ਰਿਫਤਾਰੀਆਂ ਤੋਂ ਬਾਅਦ ਲੱਗੇ ਨੇ।